ਆ ਚੱਕਰ ਕਹਿੰਦੇ ਬਾਕੀ ਵੇਖਣ ਯੋਗ ਆ ਮੇਰੇ ਵੀਰੋ। ਪਹਿਲੀ ਬਾਲ ਤੇ ਪਹਿਲੀ ਉੱਪਰ।
ਤੂੰ ਨਾ ਬੋਲ।
ਅਪੀਲਾਂ ਤੇ ਦਲੀਲਾਂ ਕੀ ਹੋ ਗਿਆ? ਪਰ ਟੱਕਰ ਕਹਿੰਦੇ ਚੋਟੀ ਦੀ। ਇਹ ਇਹ ਇਧਰਲੇ ਪਾਸੇ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ ਬੱਲੇ
ਇਹ ਜੈਸਮੀਨ ਸੈਂਟਰ ਦਾ ਚ-
ਪ੍ਰਦੇਸ਼ਾਂ ਦੇ ਵਿੱਚ ਜਿਹੜੇ ਸੰਗਰੂਰ ਦਾ ਆਹ ਟਾਪਰ ਪਿੰਡ ਹੈ ਪਰ ਸਾਹਮਣੇ ਮੱਤੀ ਵਾਲਾ
ਮੈਚ ਟੂਰਨਾਮੈਂਟ ਦਾ।
ਉਹ ਬੱਲੇ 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 ਇਹ
ਤੂੰ ਸਾਇਲੈਂਟ ਉਰੇ ਕੁਛ ਨਹੀਂ ਹੁੰਦਾ।
ਮੱਤੀ ਵਾਲਾ ਹੈ, ਪਰ ਬੱਜੀ ਦੀ ਬਾਲ ਮੱਤੀ ਵਾਲਾ
ਉਹ ਬੱਲੇ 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 ਤਾੜੀ ਦੇ ਮਾਰਦੇ ਜੇ ਮੈਚ ਵਧੀਆ ਲੱਗਦਾ ਆਹ ਨਾ ਚਲਾਇਆ ਆਹ ਛੱਕਾ ਜੇ ਕਿਤੇ ਇੱਧਰਲੇ ਪਾਸੇ ਵੱਜੇ ਉਹ ਬੱਲੇ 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 ਏ ਏ ਏ ਏ ਹੋ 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 ਪਿੱਛੇ ਹੋਇਆ ਪਰ ਸਾਹਮਣੇ ਜੋਧਾ ਵਾਲਾ ਓਏ ਜੋਧਾ ਵਾਲਾ ਏ ਇੱਥੇ ਰੱਖ।
ਹੈ ਬੱਲੇ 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 ਆਓ ਸਾਹਮਣੇ ਜੋਧਾ ਜੋਧਾ ਬੱਲੇ ਬੱਲੇ ਕਰਾ ਰਿਹਾ ਹੈ। ਜੋਧਾ ਪਿੰਡ ਹੈ ਜਿੱਥੇ ਹਰ ਸ-
ਇਧਰਲੇ ਪਾਸੇ ਬਾਪ ਫੇਰ ਗੱਗੀ ਦੇ ਕਾਲਾ ਕਾਲਾ ਤੇ ਗੱਗੀ ਏ ਏ ਬੱਲੇ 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 ਬੱਲੇ
ਆਓ ਸਾਹਮਣੇ ਬੱਲੇ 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 ਬੱਲੇ
ਆਹ ਕੀ ਉਹ ਮਾੜਾ ਹੀ ਕੀਤਾ ਸੀਗਾ।
ਮੈਨੂੰ ਲੱਗਦਾ ਭੁਲੇਖਾ
ਨਵਾਬ
ਆਹ ਮਾੜਾ ਹੀ ਕੀਤਾ ਦੀ ਓਏ।
ਉਹਨੂੰ ਬੋਲਾ ਪਰ ਸਾਹਮਣੇ ਵੇਖਾਂਗੇ ਲੁਧਿਆਣੇ ਵਾਲਾ ਗੌਰਵ। ਉਹ ਬੱਲੇ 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 ਹੋ ਗਿਆ ਪੁੱਠੇ ਤੋਂ। ਆਓ ਸਿੱਧੇ ਤੋਂ ਪੁੱਠਾ ਜਿਹੜਾ ਹੋ ਗਿਆ ਆਓ ਰੰਜੇ ਦੇ ਚਾਰ ਉਧਰ ਵੀ ਹੈ ਐਨ ਪਰ ਉਹ ਗਿਫਟ ਫੋੜ ਅੱਗੇ ਗਿਫਟ ਹੋਇਆ ਐਨ ਚਰਚਾ ਵੱਡੀ ਪਰ ਬੱਲੇ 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 ਬੱਲੇ।
ਬਾਲਾਂ ਜੀ ਦੋ ਨਵੀਆਂ ਬਾਲਾਂ ਹੈਗੀਆਂ ਨੇ ਉਰੇ ਪੁਰਾਣੀਆਂ ਹੀ ਨੇ।
ਹਵਾ ਦੇ ਵਿੱਚ ਬਾਲ ਪਰ ਕਹਿ ਜੀ ਵੀ ਪੁੱਠਾ ਸਿੱਧਾ ਦੋਨੇ ਪਾਸੇ।
ਰਨ ਚਾਰ ਰਨ ਚਾਰ ਦੇ ਜਿਹੜੇ ਵਾਧੇ ਹੋ ਗਏ ਆ ਖੇਡ ਦੇ ਮੈਦਾਨ ਅੰਦਰ ਮੈਚ ਵੀ ਕਹਿੰਦੇ ਟੌਪ।
ਭਿੱਖੀ ਦਾ ਇਲਾਕਾ ਹੈ ਸਮਾਉ ਪਿੰਡ ਕਹਿੰਦੇ ਪ੍ਰਸਿੱਧ ਹੈ, ਚਰਚਾ ਕਹਿੰਦੇ ਵੱਡੀ ਹੁੰਦੀ ਹੈ ਪਰ ਮੱਤੀ ਵਾਲਾ ਪਿਆਰ ਦੇ ਨਾਲ ਛੱਕੇ ਮਾਰਦਾ ਬਈ ਓਏ ਪਰ ਰੰਗੇ ਦੇ ਚਾਰ ਇਧਰਲੇ ਪਾਸੇ ਹੋਣਗੇ।
ਬੜਾ ਵਾਈਡ ਲਾ ਰੱਖਿਆ ਬੰਦਾ।
ਆਓ ਸਾਹਮਣੇ ਰਨ ਚਾਰ ਦੇ ਜਿਹੜੇ ਵਾਧੇ ਹੋ ਗਏ ਮੱਤੀ ਵਾਲਾ ਕਾਲਾ ਬੱਲੇ ਬੱਲੇ ਇੱਕ ਹੁਣ ਪਿੰਡਾਂ ਦੇ ਵਿੱਚ ਜਿਹੜਾ ਚਿੱਟਾ ਸਪਲਾਈ ਹੁੰਦਾ ਹੈ ਜਿਹੜਾ ਟਿਕਾਣੇ ਹੈ ਪਰ ਖੇਡ ਦੇ ਮੈਦਾਨ ਅੰਦਰ ਆਓ ਬੱਲੇ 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 ਲੁਧਿਆਣੇ ਵਾਲਾ
ਆਹ ਕੀ ਹੋ ਗਿਆ ਓਏ? ਟੋ ਲੱਗ ਗਈ ਹਨਾ।
ਇਹ ਗਲਤੀਆਂ ਘੱਟ ਕਰਦਾ ਏ
ਆਓ ਪੈਂਦੀ ਬਾਲ ਹੈ ਆਓ ਕਹਿੰਦੇ ਲੁਧਿਆਣੇ ਵਾਲਾ ਬੱਲੇ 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 ਬੇਨੂ
ਆਹ ਕਿੱਧਰ ਨੂੰ ਉਡਾ ਦੀ ਨੇ ਓਏ।
ਆਓ ਬੱਲੇ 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 ਬਿੱਲਾ ਆਇਆ ਹੋਇਆ ਹੈ
ਨਾਲਾ
ਬੌਲੀ ਉਹਨੇ ਛੱਡਤੀ।
ਬਿੱਲਾ ਆਇਆ ਹੋਇਆ ਜਿਹਦੇ ਮੇਨ ਰੋਡ ਜੇ ਦੇ ਬਾਗੇ ਸੁਨਾਮ ਹੋ ਕੇ ਚੀਮਾ ਜਾਣਾ ਪੈਂਦਾ ਪਰ ਆਓ ਬੱਲੇ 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 ਬੱਲੇ।
ਓਏ।
ਵਾਹ ਵੇ ਮੰਗਵਾਲ ਵਾਲਿਆ ਆਉਣ ਦੇ ਟਾਈਮ ਵੱਧ ਲੱਗਿਆ ਤੇ ਜਾਣ ਦੇ ਟਾਈਮ ਘੱਟ ਲੱਗਿਆ ਹੈ। ਆਓ ਸਮੇਂ ਵੇਖਾਂਗੇ।
ਮਰਾਰੂ। ਆਓ ਸਾਹਮਣੇ ਕਹਿੰਦੇ ਲਾਸਟ ਓਵਰ ਦੀਆਂ ਬਾਲਾਂ ਜਿਹੜੀਆਂ ਆਓ ਪੈਂਦੀਆਂ ਮੇਰੇ ਵੀਰੋ ਖੇਡ ਦੇ ਮੈਦਾਨ ਅੰਦਰ ਤੇ ਖੇਡਿਆ ਸ਼ਾਟ ਤੇ ਰਨ ਕਹਿੰਦੇ ਚਾਰ ਦੇ ਸਾਹਮਣੇ ਅਗਲੀ ਬਾਲ ਗੱਭਰੂ ਫੇਰ ਪਾਉਣ ਲਈ ਤਿਆਰ ਹੈ।
ਬਹੁਤ ਨੇ ਪੂਰ ਕਲੀਅਰ ਕਰ ਦਾਂਗੇ ਪੂਰੇ ਬੰਦੇ ਬਚ ਮੈਨੂੰ ਪਤਾ ਹੀ ਲਾਸਟ ਤੇ ਵੱਜੂ ਛੱਕਾ।
ਦੂਜੇ ਪਾਸੇ ਆਓ ਬੱਲੇ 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 ਰਨ
ਹਾਂ।
ਆਓ ਸਾਹਮਣੇ ਸਾਹਮਣੇ ਆਓ ਛੱਕਾ ਲਈ ਸੀਟਾਂ ਵਾਲਿਆ ਦੁੱਖ ਦੇਊਗਾ।
ਛੇ
ਆਓ ਸਾਹਮਣੇ ਵੇਖਾਂਗੇ।
ਸੂਪ ਦੇ ਅੰਦਰ ਬੇਨਤੀ ਹੈ ਤੇ ਪਹਿਲੇ ਓਵਰ ਦੀ ਸ਼ੁਰੂਆਤ ਪਰ ਸਾਹਮਣੇ ਲੁਧਿਆਣੇ ਵਾਲਾ।
ਏ ਇੱਥੇ ਰੱਖ। ਦੇਖ ਲੈ ਆਓ ਫੈਸਲੇ ਜਿਹੜੇ ਹੋਣਗੇ ਪੈਣੀ ਬਾਲ ਇਧਰਲੇ ਪਾਸੇ ਓ ਬੱਲੇ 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 ਬੱਲੇ।
ਬੱਲੇ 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 ਮੈਨੂੰ ਲੱਗਦਾ
ਕੈਚ ਹੋ ਗਿਆ
ਰਹਿ ਗਈ ਰਹਿ ਗਈ ਰਹਿ ਗਈ।
ਕੱਟਦੀ ਕਲਿੱਪ
ਕੈਚ ਆ
ਛੱਡਤਾ।
ਕੱਟਦੀ ਸੀ ਕਲਿੱਪ
ਫੜਤਾ
ਓ ਸ਼ਰਤਾਂ ਓਏ ਉਹ ਸ਼ਰਤਾਂ ਆਓ ਸ਼ਰਤਾਂ ਓਏ।
ਤੁਹਾਡਾ ਦਿਲੋਂ ਧੰਨਵਾਦ ਜਿਵੇਂ ਵੀ ਕਹੇਗਾ ਬਾ ਕਹਿ ਦੀ ਬਸ ਹੁਣ ਮੈਂ ਮੇਰੇ ਕੋਲ ਲਾਈਵ ਕੋਲ ਬੈਠਾ ਲਾਈਵ ਕੋਲ ਉਹ ਲਾਈਵ ਕੋਲ ਬੈਠਾ ਇੱਧਰ ਲਾਈਵ ਕੋਲ ਬੈਠਾ ਮੈਂ।
ਲਓ ਸਾਹਮਣੇ ਇਧਰਲੇ ਪਾਸੇ ਇੱਕ ਵਾਰੀ ਫੇਰ ਓ ਬੱਲੇ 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 ਮੱਤੀ ਵਾਲਿਆ ਬੜਾ ਪਿੱਛੇ ਬਾਰ ਨੂੰ ਸਾਹਮਣੇ ਹੋਰ ਨੇ ਆਓ ਸਾਹਮਣੇ ਪੈਂਦੀ ਹੋਈ ਬਾਲ ਫੈਸਲੇ ਏ ਏ
ਓਏ।
ਤੇ ਪੂਰੀ ਆਦੀ ਬਿੰਨਾ ਖੜੀ ਹੋ ਮੈਂ
ਓਏ ਟੱਕਰ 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 ਏ ਓ ਬੱਲੇ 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 ਕਿਉਂ
ਕੌਣ ਆ ਯਾਰ
ਬੱਲੇ ਬੱਲੇ ਏ ਖਾ
ਮੱਤੀ ਵਾਲੇ
ਡਾਕਟਰ
ਏ
ਜ਼ਰੂਰੀ ਫੋਨ
ਐਨ ਉਧਰ ਠੰਡਾ ਪਾਣੀ ਵੀ ਚੱਲ ਪਿਆ ਹੈ।
ਹੱਥ 'ਚ ਹੀ ਤਾਂ ਹੈਗਾ ਤੇਰਾ ਫੋਨ ਤੇਰੇ।
ਇਧਰ ਸਟੇਜ ਦੇ ਬੈਕ ਸਾਈਡ।
ਆਓ ਬਾਕੀ ਜਿਹੜੇ ਹੋਏ ਜਾਣੇ ਆ ਓਏ ਨੇੜੇ ਹੋਏ ਜਾਣੇ ਆ। ਏ ਆ ਚੱਕ ਇੱਥੇ ਰੱਖ ਆ ਚੱਕ ਇੱਥੇ ਰੱਖ। ਐਨ ਕੇ ਵੀ ਵੀ ਮੁੰਡੇ ਨੇ ਛੱਕੇ ਛੇ ਐ ਛੱਕੇ ਛੇ ਐ ਬਾਲਾ ਚੌਲਾ। ਏ ਓਏ ਬੱਲੇ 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 ਮੱਤੀ ਵਾਲੇ ਮੱਤੀ ਵਾਲੇ ਜੋਤਾਂ ਵਾਲਿਓ ਸਾਰਾ ਜੋਰ ਲਾ ਕੇ ਵੇਖ ਲੈ ਮੁੰਡਿਆਂ ਦਾ। ਏ ਬੱਲੇ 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 ਪਹਿਲਾ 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 ਵੱਜ ਗਿਆ।
ਆਓ ਸਾਹਮਣੇ
ਉਹ ਸਾਹਮਣੇ ਕੌਣ ਬੈਠਾ ਧੁੱਪੇ ਓਏ?
ਭਾਈ ਇਧਰਲੇ ਪਾਸੇ ਇੱਕ ਵਾਰੀ ਫੇਰ ਪੈਂਦੀ ਬਾਲ ਤੇ ਹਾਏ ਓਏ ਰੱਬਾ ਹਲਕਾ ਇਨਸਾਈਡ ਐਜ ਤੇ ਹੋਣਗੇ ਰਨ ਚਾਰ ਹੁਣ ਹੁਣ ਪੰਜ ਆਹ ਸਾਹਮਣੇ ਫੈਸਲੇ ਕਿਹੜੇ ਹੋਣਗੇ ਏ ਬੱਲੇ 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 ਬੱਲੇ
ਹਾਂ ਦੀ ਓਏ। ਆਖਰੀ ਦਾ ਚੌਕਾ ਆ ਗਿਆ। ਆ ਚੌਕਾ ਆ ਗਿਆ।
ਕੈਚ ਬਣ ਗਿਆ ਓਏ
ਬੱਲੇ ਜੇਗਾ ਜੋਗਾ ਤੇ ਹਾਏ ਓਏ ਰੱਬਾ ਹਾਏ ਓਏ ਰੱਬਾ ਵੱਜ ਗਈ ਥਾਪੀ।
ਫੜ ਕੇ ਤਕੜਾ ਕੈਚ ਫੜ
ਆਓ ਜੋਧਾ ਜੋਧਾ ਜੋਧੇ ਮੈਦਾਨ ਅੰਦਰ ਜਾਨੀ ਪੈਂਦੀ
ਕੌਣ ਹੈ?
ਸਿਮਰਾ
ਵਾਲ ਆਓ ਸਾਹਮਣੇ ਖੇਡਿਆ
ਆ ਸਿਮਰ ਹੜੂਗਾ
ਨਾ ਹੋਆ
ਸ਼ਾਰਦ
ਓ ਬੱਲੇ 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 ਇੱਕ ਹੋਰ ਇੱਕ ਹੋਰ
ਸਵਿਫਟ ਵਾਲੀ ਆ ਹਾਂ।
ਉਹ ਬੋਲ ਰਿਹਾ ਹੈ।
ਲੋਕੀ ਗੱਲਾਂ ਕਰਦੇ ਆ ਵੀ ਲੋ ਸਕੋਰ ਖਾਂਦੇ ਆ ਮੰਗਵਾਲ ਵਾਲੇ ਪਰ ਇਹ ਉੱਪਰ ਦੀ ਆ ਸਟੇਟ ਦੀ ਬਾਲ ਸਾਹਮਣੇ ਬੱਲੇ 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 ਆ ਕਹਿੰਦੇ ਪੁਰਾਣਾ ਬਾਬੀ ਆ ਆਹ ਪੁਰਾਣਾ ਬਾਬੀ ਇਹਦੇ ਛੱਕੇ ਨੇ ਕੱਲ ਘਰ ਦਾ ਵੀ ਮੈਚ ਕੱਢਿਆ ਸੀਗਾ।
ਆਹ ਬੱਲੇ ਇਹ ਦਾ ਫੈਸਲਾ ਜੀ।
ਲਾਓ 5 12 ਤੇ 18 ਇਹ ਪਹਿਲੀ ਚੋਟੀ ਦੀ ਇਧਰਲੇ ਪਾਸੇ ਇੱਕ ਵਾਰੀ ਫੇਰ
ਬਾਹਰ
ਬੋਲੇ ਤਕੜੀਆਂ ਪਾਈ ਜਾਂਦਾ ਉਹ।
ਓ ਬੱਲੇ
ਆਓ ਜੀ ਬਾਈ ਆ ਮੈਚ ਵੀ ਕਹਿੰਦੇ ਟਾਪ ਦਾ ਖੇਡਿਆ ਜਾ ਰਿਹਾ ਹੈ ਪਰ ਸਾਹਮਣੇ ਬਲਰਾਮ ਵਾਲੇ ਮੁੰਡੇ ਹੈ ਪਰ ਮੈਚ ਸਮਾਪਤ ਹੈ।
ਠੰਡਾ ਪੀਏਗਾ ਅੰਬ ਹੈਂ ਜਾਂ ਲੈ ਗਿਆ ਫਿਰ।
ਇੱਕ 14
ਕਿਹੜੇ ਹੁੰਦੇ ਅੱਜ ਦੇ ਪੰਜਾਬ ਹਰਿਆਣੇ ਦੇ ਕਹਿੰਦੇ ਸਾਰੇ ਸੁਪਰ ਉੱਪਰ ਪੁੱਜਣੇ ਆ।
ਬੱਤੀ ਟੀਮ ਜਿੱਤ ਗਈ ਵੀਰੇ ਚੱਲਦੇ ਮੈਚ ਦੇ ਵਿੱਚੋਂ।
ਐਨ ਜਲੰਧਰ ਵਾਲੀ ਚੌਂਤੀ ਆ।